Lok Insaf Party ਦੇ ਪ੍ਰਧਾਨ ਅਤੇ ਆਤਮਨਗਰ ਵਿਧਾਨ ਸਭਾ ਖੇਤਰ ਤੋਂ ਵਿਧਾਇਕ simerjeet singh bains ਨੇ ਕਿਹਾ ਕਿ ਖੇਤਰ ਵਿੱਚ ਵਿਕਾਸ ਨੂੰ ਲੈ ਕੇ ਕੋਈ ਵੀ ਕਮੀ ਨਹੀਂ ਦਿੱਤੀ ਜਾਵੇਗੀ, ਜਦਕਿ ਜੋ ਪੈਂਡਿੰਗ ਵਿਕਾਸ ਦੇ ਕਾਰਜ ਨੇ ਉਹ ਜਲਦ ਹੀ ਪੂਰੇ ਕੀਤੇ ਜਾਣਗੇ। ਉਹ ਵਾਰਡ ਨੰਬਰ 48 ਅੰਬੇਦਕਰ ਨਗਰ ਵਿਖੇ ਪਾਰਟੀ ਕਾਰਜਕਰਤਾਵਾਂ ਦੀ ਬੈਠਕ ਦੌਰਾਨ ਮੀਡੀਆ ਨਾਲ ਗੱਲਬਾਤ ਕਰ ਰਹੇ ਸਨ।
ਇਹਦਾ ਐਸਟੀਮੇਟ ਪਾਸ ਕਰਾਇਆ। ਇਹਨੂੰ ਡਿਵੈਲਪ ਕਰਨ ਵਾਸਤੇ ਸੀਵਰ ਦੀ ਸਮੱਸਿਆ, ਪਾਣੀ ਦੀ ਸਮੱਸਿਆ ਜਾਂ ਸਟਰੀਟ ਲਾਈਟ, ਇਹਨਾਂ ਸਾਰੀਆਂ ਸਮੱਸਿਆਵਾਂ ਦੀਆਂ ਰਿਡਰੈਸਲ ਤੇ ਹੱਲ ਵਾਸਤੇ, ਕਿਸੇ ਦੇ ਕੋਲੇ ਨੀਲਾ ਕਾਰਡ ਨਹੀਂ ਹੈਗਾ, ਗਰੀਬ ਮਾਤੜ ਟੱਬਰ ਰਹਿੰਦੇ ਆ, ਉਹਨਾਂ ਦੀਆਂ ਦਿੱਕਤਾਂ ਰਾਸ਼ਨ ਦੀਆਂ ਸੰਪੂਰਨ ਕਰਨ ਵਾਸਤੇ। ਸੋ ਅੱਜ ਦੀ ਇਹ ਮੀਟਿੰਗ ਸੀਗੀ lok insaaf party, ਜਿਹੜੀ ਲੋਕਾਂ ਵਾਸਤੇ, ਲੋਕਾਂ ਦੇ ਇਨਸਾਫ ਲਈ, ਲੋਕਾਂ ਦੀਆਂ ਦਿੱਕਤਾਂ ਸਮੱਸਿਆਵਾਂ ਨੂੰ ਦੂਰ ਕਰਨ ਲਈ। ਸੋ ਅੱਜ ਇਹ ਮੀਟਿੰਗ ਦਾ ਜਿਹੜਾ ਆਯੋਜਨ ਸਤਿਕਾਰਯੋਗ ਸਾਡੇ ਛੋਟੇ ਵੀਰ ਰਵੀ ਜੀ ਹੋਰਾਂ ਨੇ, ਖੋਖਰ ਜੀ ਐਂਡ ਸਾਰੇ ਇਹਨਾਂ ਦੇ ਦੋਸਤਾਂ ਟੀਮ ਨੇ ਕੀਤਾ। ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਐਂਡ ਇਨਸ਼ੋਰ ਕਰਦਾ ਕਿ ਜਿਹੜੀਆਂ ਦਿੱਕਤਾਂ ਨੇ ਉਹਨਾਂ ਦਾ ਸਮਾਧਾਨ ਕਰਕੇ ਦੇਣਾ ਉਹ ਮੇਰੀ ਡਿਊਟੀ ਹੈਗੀ ਹੈ। ਇਹ ਜਿਹੜੇ ਫਾਰਮ ਸਰਵੇ ਦੇ ਆ, ਮੈਂ ਪਤਾ ਕਰਾ ਲਿਆ, ਉਹ ਸਰਵੇ ਜਿੱਦਾਂ ਜਮਨਾ ਕਲੋਨੀ ਦੇ ਲੋਕਾਂ ਨੂੰ ਉਠਾਇਆ, ਉੱਥੇ ਸੀਗੀ ਝੁੱਗੀ ਝੌਂਪੜੀ ਜਿਹੜੀ ਕਿ ਰਹਿਣ ਦੇ ਕਾਬਲ ਨਹੀਂ ਸੀ, ਉਹਨਾਂ ਨੂੰ ਗਿਆਸਪੁਰੇ ਫਲੈਟ ਬਣੇ, ਮੁੰਡੀਆਂ ਫਲੈਟ ਬਣੇ, ਉੱਥੇ ਸ਼ਿਫਟ ਕਰ ਦਿੱਤਾ। ਉਹਨਾਂ ਫਲੈਟਾਂ ਦੇ ਵਿੱਚ ਜਾ ਕੇ ਦੇਖੋ ਕੀ ਮਾਹੌਲ ਹੈਗਾ, ਉਹ ਫਲੈਟ ਰਹਿਣ ਦੇ ਵੀ ਕਾਬਲ ਨਹੀਂ। ਸੋ ਇੱਥੋਂ ਧੋਖੇ ਦੇ ਨਾਲ ਤੁਸੀਂ ਸਰਵੇ ਫਾਰਮ ਭਰ ਕੇ ਚਲੇ ਜਾਓ, ਇਹ ਝੁੱਗੀਆਂ ਨਹੀਂ ਹੈਗੀਆਂ। ਇੱਥੇ ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ, ਸਾਹਮਣੇ ਬਿਲਡਿੰਗ ਦੇਖ ਲਓ, ਇਹ 3 ਮੰਜ਼ਲੀ ਬਿਲਡਿੰਗ ਆਲੀਸ਼ਾਨ, ਇਸ ਤੋਂ ਵੀ ਵਧੀਆ ਵਧੀਆ ਅੰਦਰ ਰਿਹਾਇਸ਼ਾਂ ਲੋਕਾਂ ਦੀਆਂ, ਕੋਠੀ ਨੁਮਾ ਰਿਹਾਇਸ਼ਾਂ ਬਣੀਆਂ ਨੇ। Not possible ਵੀ ਇੱਥੇ ਆ ਕੇ ਕੋਈ ਦੂਜੀ ਤੀਜੀ ਗੱਲ ਕਰੇ ਵੀ ਢਾਹ ਦਿਆਂਗੇ। ਜਿਹੜਾ ਲੋਕਾਂ ਨੂੰ ਹਨੇਰੇ ਦੇ ਵਿੱਚ ਰੱਖ ਕੇ ਸਰਵੇ ਕੀਤਾ, ਉਹ ਸਰਵੇ ਕਿਸੇ ਵੀ ਕੀਮਤ ਦੇ ਵਿੱਚ ਇਸ ਕਲੋਨੀ ਨੂੰ ਉਠਾਉਣ ਵਾਸਤੇ ਧੋਖੇ ਨਾਲ ਕਰਾਏ ਹੋਏ ਸਾਈਨ ਵਿਅਰਥ ਜਾਣਗੇ। ਦੇਖੋ, ਜਿਹੜੀ MLA ਦੇ ਨਾਲ ਮਾਰਕੁੱਟ ਹੋਈ ਆ ਉਹਦੀ ਨਿੰਦਾ, ਤੇ ਉਸ ਤੋਂ ਪਹਿਲਾਂ 26 ਜਨਵਰੀ ਨੂੰ ਨੌਦੀਪ ਕੌਰ ਨੂੰ ਚੱਕ ਲਿਆ, ਇੱਕ ਦਲਿਤ ਪਰਿਵਾਰ ਦੀ ਬੱਚੀ ਨੂੰ, ਤੇ ਬੇਤਹਾਸ਼ਾ ਤਸ਼ੱਦਦ, ਝੂਠਾ ਮੁਕੱਦਮਾ ਸੈਂਕੜੇ ਨੌਜਵਾਨਾਂ ਦੇ ਉੱਤੇ, ਨੈੱਟ ਬੰਦ ਕਰ ਦੇਣਾ, ਟੈਂਟ ਪਾੜ ਦੇਣੇ। ਅੰਦੋਲਨਕਾਰੀ ਸ਼ਾਂਤਮਈ ਤਰੀਕੇ ਦੇ ਨਾਲ ਇਹ ਕਾਲੇ ਕਾਨੂੰਨ ਰੱਦ ਕਰਾਉਣ ਵਾਸਤੇ ਬਾਰਡਰਾਂ ਤੇ ਬੈਠੇ ਆ, ਉਹਨਾਂ ਨੂੰ ਕੁੱਟ ਦੇਣਾ, ਉਹਨਾਂ ਦੇ ਉੱਤੇ ਤਸ਼ੱਦਦ ਢਾ ਦੇਣਾ, ਝੂਠੇ ਮੁਕੱਦਮੇ ਦਰਜ ਕਰਨੇ, ਪਹਿਲਾਂ ਉਹਦੀ ਨਿੰਦਾ ਕਰਦੇ ਆ।
Bureau report, SMZ News.